होती है?
रात में होता, दिन में होता।
रात में ऐसे चुभता है? चुभती है रात को?
चुभती नहीं।
जैसे कुछ काटता हो अंदर।
हाँ, खजवारा।
आज से ही खत्म हो जाएगा वो।
अल्लाह आपको सलामत।
ਇਹ ਬੇਸਿਕਲੀ ਪੇਸ਼ੈਂਟ ਗੰਗਾ ਨਗਰ ਤੋਂ ਨੇ।
ਓਕੇ।
ਤੇ
ਹਾਂਜੀ, ਬੱਚੇਦਾਨੀ 'ਚ ਰਸੌਲੀ ਸੀ ਮੇਰੇ।
ਓਕੇ ਜੀ।
ਹਾਂਜੀ, ਅੱਜ ਤੋਂ ਤਿੰਨ ਮਹੀਨੇ ਪਹਿਲਾਂ ਅਸੀਂ ਆਏ ਸੀਗੇ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਮੇਰੀ ਦਵਾਈ ਚੱਲਦੀ ਹੈ, ਇੱਥੋਂ ਮੈਨੂੰ ਕਾਫੀ ਆਰਾਮ ਹੈ।
ਅਸਲ ਦੇ ਵਿੱਚ ਪੁਰਾਣੇ ਸਮਿਆਂ ਦੇ ਵਿੱਚ ਜਿਹੜਾ ਡਾਕਟਰ ਹੁੰਦੇ ਨਹੀਂ ਸੀਗੇ, ਉਦੋਂ ਹਕੀਮ ਤੇ ਵੈਦ ਜ਼ਿਆਦਾ ਹੁੰਦੇ ਸੀ।
ਹਾਂਜੀ। ਹਾਂਜੀ ਹਾਂਜੀ।
ਉਹ ਨਾੜੀ ਜਿਹੜੀ ਪੜ੍ਹ ਕੇ ਹੀ ਦੱਸ ਦਿੰਦੇ ਤੇ ਕਿ ਮਰੀਜ਼ ਨੂੰ ਕੀ ਬਿਮਾਰੀ ਹੈ। ਹੁਣ ਸਕੈਨ ਵਗੈਰਾ, ਅਲਟਰਾਸਾਊਂਡਾਂ ਚੱਲ ਪਈਆਂ।
ਹੂੰ। ਹਾਂਜੀ ਹਾਂਜੀ।
ਤੇ ਇਲੈਕਟ੍ਰੋ ਹੋਮਿਓਪੈਥੀ ਜਿਹੜੀ ਇੱਕ ਵਿਧੀ ਹੈ, ਇਹ ਜੜੀਆਂ ਬੂਟੀਆਂ ਨੇ।
ਹਾਂਜੀ।
ਮੰਨ ਲਓ ਇਹ ਕੋਈ ਆਪਾਂ ਇਹ ਨਹੀਂ ਕਹਿ ਸਕਦੇ ਕਿ ਕੈਮੀਕਲ ਬੇਸਡ ਮੈਡੀਸਿਨ ਨਹੀਂ ਹੈਗੀ।
ਠੀਕ ਹੈ ਜੀ। ਓਕੇ।
ਇਲੈਕਟ੍ਰੋ ਹੋਮਿਓਪੈਥੀ ਦੇ ਅੱਜ ਤੱਕ ਕੋਈ ਨੁਕਸਾਨ ਨਹੀਂ ਦੇਖੇ ਗਏ। ਔਰ ਇਹ ਜਿਹੜੀ ਇਲੈਕਟ੍ਰੋ ਹੋਮਿਓਪੈਥੀ ਮੈਡੀਸਿਨ ਹੈ, ਇਹ ਇਹ ਦੂਜੀਆਂ ਦਵਾਈਆਂ ਵਾਂਗ ਜਿਹੜਾ ਰੋਗ ਨੂੰ ਰੋਕ ਕੇ ਨਹੀਂ ਰੱਖਦੀ ਵੀ ਜਦੋਂ ਛੱਡ ਦੋਗੇ ਆਪਾਂ ਦੁਬਾਰਾ ਹੋ ਜੂ।
ਠੀਕ ਹੈ ਜੀ। ਹਾਂਜੀ। ਓਕੇ।
ਫਿਰ ਸਾਡੇ ਕੋਲ ਜਦੋਂ ਉਹ ਮੇਲ ਫੀਮੇਲ ਆਉਂਦੇ ਨੇ, ਅਸੀਂ ਦੋਨਾਂ ਦੇ ਟੈਸਟ ਕਰਵਾਉਣੇ ਆ।
ਹਾਂਜੀ।
ਐਫ ਐਸ ਇਲੈਕਟ੍ਰੋ ਹੋਮਿਓਪੈਥੀ ਦੇ ਵਿੱਚ ਬਹੁਤ ਅੱਛੇ ਰਿਜ਼ਲਟ ਨੇ ਪੀ ਸੀ ਓ ਡੀ ਲਈ, ਪੀ ਸੀ ਓ ਐਸ ਲਈ।
ਓਕੇ।
ਤੁਹਾਨੂੰ ਦਿਖਾਏ ਨੇ ਕਿੰਨੇ ਵਧੀਆ ਰਿਜ਼ਲਟ ਨੇ।
ਠੀਕ ਹੈ ਜੀ। ਹਾਂਜੀ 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 ਹਾਂਜੀ।
ਜਦੋਂ ਪ੍ਰੋਬਲਮਸ ਦੂਰ ਹੁੰਦੀਆਂ ਨੇ ਤਾਂ ਰੱਬ ਉਹਨਾਂ ਨੂੰ ਬੱਚਾ ਵੀ ਦਿੰਦਾ।
ਸਤਿ ਸ਼੍ਰੀ ਅਕਾਲ ਜੀ। ਅੱਜ ਪਹੁੰਚੇ ਤੀ ਆਪਾਂ ਸ਼ਹਿਰ ਮਲੇਰਕੋਟਲੇ। ਅੱਜ ਸ਼ਹਿਰ ਮਲੇਰਕੋਟਲੇ ਪਹੁੰਚੇ ਆਪਾਂ Kabir electro homeopathic research centre beauty and skin care laser centre ਤੇ। ਤੇ ਇਹ ਸਾਰਾ ਟ੍ਰੀਟਮੈਂਟ ਕੀ ਹੁੰਦਾ, ਸਾਰੀ ਆਪਾਂ ਡਾਕਟਰ ਸਾਹਿਬ ਨਾਲ ਗੱਲਬਾਤ ਕਰਾਂਗੇ, ਤੁਹਾਨੂੰ ਟ੍ਰੀਟਮੈਂਟ ਦਿਖਾਵਾਂਗੇ, ਕਿੰਨਾ ਕੁ ਮਹਿੰਗਾ ਟ੍ਰੀਟਮੈਂਟ ਆ, ਕਿਵੇਂ ਦਾ ਟ੍ਰੀਟਮੈਂਟ ਆ, ਸਾਰਾ ਤੁਹਾਨੂੰ ਦੱਸਾਂਗੇ, ਹੈ ਨਾ। ਇਹ ਟ੍ਰੀਟਮੈਂਟ 'ਚ ਕੀ ਕੀ ਹੁੰਦਾ ਤੁਹਾਨੂੰ ਆਪਾਂ ਉਹ ਵੀ ਸਾਰਾ ਦੱਸਾਂਗੇ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ। ਮਲੇਰਕੋਟਲੇ ਜਦੋਂ ਤੁਸੀਂ ਆਓਗੇ, ਲੁਧਿਆਣਾ ਬਾਈਪਾਸ ਤੇ ਬਿਲਕੁਲ ਨਾਲ ਹੀ ਇਹਨਾਂ ਦਾ ਜਿਹੜਾ ਐਡਰੈਸ ਪੈ ਜਾਂਦਾ। ਚੱਲਦੇ ਹਾਂ, ਸਾਰੀ ਆਪਾਂ ਡਾਕਟਰ ਸਾਹਿਬ ਨਾਲ ਜਿਹੜੀ ਗੱਲਬਾਤ ਉਹ ਕਰਾਂਗੇ। ਲਓ ਜੀ, ਆਪਾਂ ਪਹੁੰਚਿਆ ਸ਼ਹਿਰ Malerkotla Kabir electro homeopathic centre. ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਕੀ ਪ੍ਰੋਬਲਮ ਸੀ ਜੀ ਇਹਨਾਂ ਨੂੰ?
ਇਹ ਬੇਸਿਕਲੀ ਪੇਸ਼ੈਂਟ ਗੰਗਾ ਨਗਰ ਤੋਂ ਨੇ।
ਓਕੇ।
ਤੇ ਇਹਨਾਂ ਦੇ ਜਿਹੜਾ ਬੱਚੇਦਾਨੀ 'ਚ ਰਸੌਲੀਆਂ ਸੀਗੀਆਂ।
ਠੀਕ ਆ ਜੀ।
ਬਾਕੀ ਤੁਹਾਨੂੰ ਪੇਸ਼ੈਂਟ ਆਪਣੀ ਜ਼ੁਬਾਨ ਤੋਂ ਦੱਸਣਗੇ ਵੀ ਇਹ ਕਿੰਨਾ ਟਾਈਮ ਤੋਂ ਮੈਡੀਸਿਨ ਕਰੀ ਔਰ ਕੀ ਫਰਕ ਹੈ।
ਹਾਂਜੀ ਹਾਂਜੀ।
ਹਾਂਜੀ, ਬੱਚੇਦਾਨੀ 'ਚ ਰਸੌਲੀ ਸੀ ਮੇਰੇ।
ਓਕੇ ਜੀ।
ਹਾਂਜੀ, ਅੱਜ ਤੋਂ ਤਿੰਨ ਮਹੀਨੇ ਪਹਿਲਾਂ ਅਸੀਂ ਆਏ ਸੀਗੇ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਮੇਰੀ ਦਵਾਈ ਚੱਲਦੀ ਹੈ, ਇੱਥੋਂ ਮੈਨੂੰ ਕਾਫੀ ਆਰਾਮ ਹੈ। ਡਾਕਟਰ ਸਾਨੂੰ ਆਪਰੇਸ਼ਨ ਦੱਸਿਆ ਸੀ।
ਤੇ ਮਤਲਬ ਪਹਿਲਾਂ ਕਿਤੇ ਹੋਰ ਕੋਈ ਦਿਖਾਇਆ ਸੀ, ਉਹਨਾਂ ਨੇ ਆਪਰੇਸ਼ਨ ਦੱਸਿਆ ਡਾਕਟਰ ਸਾਹਿਬ ਨੇ?
ਹਾਂਜੀ, ਹੁਣ ਆਪਰੇਸ਼ਨ ਦੀ ਕੋਈ ਜ਼ਰੂਰਤ ਨਹੀਂ, ਬਿਲਕੁਲ ਮੈਨੂੰ ਆਰਾਮ
ਠੀਕ ਹੈ ਜੀ।
ਠੀਕ ਹੋ?
ਹੈ, ਕਾਫੀ ਫਰਕ ਹੈ।
ਹੁਣ ਠੀਕ ਹੈ। ਕਿੰਨਾ ਟਾਈਮ ਹੋ ਗਿਆ ਇਹਨਾਂ ਨੂੰ ਜੀ ਦਵਾਈ ਖਾਂਦੇ?
ਤਿੰਨ ਕੁ ਮਹੀਨਿਆਂ ਦਾ ਕੋਰਸ ਹੁੰਦਾ ਜੀ ਇਹਦਾ।
ਹਾਂਜੀ
ਤਿੰਨ ਕੁ ਮਹੀਨੇ ਹੋ ਗਏ।
ਹਾਂਜੀ ਹਾਂਜੀ।
ਹਾਂਜੀ, ਤਿੰਨ ਮਹੀਨੇ ਹੋ ਗਏ ਜੀ ਮੈਨੂੰ ਬਿਲਕੁਲ।
ਠੀਕ ਹੈ ਜੀ। ਮਤਲਬ ਹੁਣ ਤੁਹਾਨੂੰ ਕੋਈ ਪ੍ਰੋਬਲਮ ਨਹੀਂ?
ਹਾਂਜੀ, ਬਿਲਕੁਲ ਸੈੱਟ ਹੈ ਹੁਣ।
ਠੀਕ। ਇਹਨਾਂ ਨੂੰ ਡਾਕਟਰ ਸਾਹਿਬ ਕੀ ਦਿੱਕਤ, ਕੀ ਪ੍ਰੋਬਲਮ ਸੀ ਇਹਨਾਂ ਨੂੰ?
ਦੇਖੋ, ਕੁਝ ਲੇਡੀਜ਼ ਦੀਆਂ ਪ੍ਰੋਬਲਮਸ ਹੁੰਦੀਆਂ ਨੇ, ਆਪਾਂ ਹਾਈਲਾਈਟ ਨਹੀਂ ਕਰ ਸਕਦੇ, ਪਰ ਸਾਡੇ ਕੋਲੇ ਇਹ ਲੋਕਲ ਪੇਸ਼ੈਂਟ ਨੇ ਔਰ ਇਹ ਤੁਹਾਨੂੰ ਆਪਣੀ ਜ਼ੁਬਾਨੀ ਦੱਸ ਦੇਣਗੇ ਕਿ ਮੈਂ ਉਰੇ ਮਹੀਨੇ ਡੇਢ ਮਹੀਨੇ ਤੋਂ ਇਹਨਾਂ ਨੇ ਆਪਣਾ ਇਲਾਜ ਸ਼ੁਰੂ ਕਰਵਾਇਆ ਸੀ ਔਰ ਅਲਹਮਦੁਲਿਲਾ ਅੱਜ ਇਹ ਬਿਲਕੁਲ ਸਹੀ ਨੇ।
ਹਾਂਜੀ ਹਾਂਜੀ। ਠੀਕ ਹੈ ਜੀ। ਓਕੇ ਜੀ। ਠੀਕ ਹੈ ਜੀ।
ਹਾਂਜੀ।
ਹਾਂਜੀ, ਜੋ ਵੀ ਮੈਨੂੰ ਬਿਮਾਰੀ, ਮੈਂ ਠੀਕ ਲੀਵਰ ਦੀ ਪ੍ਰੋਬਲਮ ਤੀ, ਮੈਂ ਲੀਵਰ ਦੀ ਪ੍ਰੋਬਲਮ ਠੀਕ ਹੋ ਗਈ।
ਓਕੇ।
ਹਾਂਜੀ, ਮੈਂ ਐਨ ਓਕੇ ਆ, ਠੀਕ ਆ।
ਇਹਨਾਂ ਨੂੰ ਡਾਕਟਰ ਸਾਹਿਬ ਕਿੰਨਾ ਟਾਈਮ ਹੋ ਗਿਆ ਟ੍ਰੀਟਮੈਂਟ ਲੈਂਦੇ?
ਇਹਨਾਂ ਨੂੰ ਡੇਢ ਕੁ ਮਹੀਨਾ ਹੋਇਆ ਜੀ, ਕੁਝ ਪਰਹੇਜ਼ ਨੇ ਬਸ ਸਾਡੀ ਡਾਈਟ ਦੇ ਵਿੱਚ ਹੁੰਦੇ ਨੇ ਜਿਹੜੇ, ਉਹਦੇ ਨਾਲ ਹੀ ਇਹ ਮਾਸ਼ਾਅੱਲਾ ਠੀਕ ਨੇ ਬਿਲਕੁਲ।
ਓਕੇ ਓਕੇ। ਠੀਕ ਆ ਜੀ।
होती है
रात में होता, दिन में होता।
रात में ऐसे चुभता है, चुभती है रात को, जैसे कुछ काटता हो अंदर, आज से ही खत्म हो जाएगा वो।
छुपती नहीं खा। हाँ, खजवा रहा। चलो, अल्लाह आपको सलामत रखे।
एक चाय नहीं पीना, खट्टी तली गर्म चीज़ नहीं खाना, आज से रात को खारिश बंद हो जाएगी, ठीक है?
अच्छा। चलो, अल्लाह आपको जान बना रहे, खुदा करे गरीब को दुआ लगाए।
हाँ इंशाअल्लाह। सी मीट, मच्छी, अंडा, नमकीन चावल सब बंद हैं अभी थोड़े दिन।
और क्या खाए?
ਬਸ ਦਾਲ ਰੋਟੀ ਘਰ ਦੀ ਸਿੰਪਲ, ਹੋਰ ਕਿੰਨਾ ਕੁਝ ਖਾਣ ਨੂੰ ਆ। ਲਓ, ਦਹੀਂ ਨਹੀਂ ਖਾਣੀ।
दही के साथ रोटी खा।
ਸਰ ਪੇਸ਼ੈਂਟ ਸਾਡੇ ਕੋਲੇ ਡੇਲੀ ਆਉਂਦੇ ਨੇ, ਡੇਲੀ ਰਿਵਿਊ ਹੁੰਦੇ ਨੇ, ਜਿਹੜੇ ਪੋਜ਼ੀਟਿਵ ਨੇ, ਜਿਹੜੇ ਠੀਕ ਹੁੰਦੇ ਨੇ।
ਓਕੇ। ਠੀਕ ਠੀਕ ਹੈ ਜੀ।
ਹੁਣ ਇਹ ਵੀ ਲੋਕਲ ਪੇਸ਼ੈਂਟ ਨੇ, ਇਹਨਾਂ ਦੀ ਜੋ ਪ੍ਰੋਬਲਮ ਸੀਗੀ, ਅਸਲ ਸਾਡੇ ਕੋਲ ਲੇਡੀਜ਼ ਪ੍ਰੋਬਲਮ ਜ਼ਿਆਦਾ ਹੁੰਦੀਆਂ ਨੇ।
ਠੀਕ ਹੈ ਜੀ। ਓਕੇ।
ਔਨ ਕੈਮਰਾ ਜੇ ਮੈਂ ਕਹਾਂ P C O D, P C O S ਅਤੇ ਉਸ ਤੋਂ ਇਲਾਵਾ ਹੋਰ ਕੁਝ ਪ੍ਰੋਬਲਮਸ ਬਹੁਤ ਵੱਡੀਆਂ ਨੇ ਜਿਹੜੀਆਂ ਲੇਡੀਜ਼ ਦੇ ਵਿੱਚ ਹੁੰਦੀਆਂ ਨੇ, ਅਤੇ ਲੋਕਲ ਪੇਸ਼ੈਂਟ ਨੇ, ਇਹਨਾਂ ਨੂੰ ਜ਼ਿਆਦਾ ਕੈਮਰੇ ਦੇ ਮੂਹਰੇ ਬੋਲਣ ਦਾ ਇੰਨਾ ਪਤਾ ਨਹੀਂ।
ਹਾਂਜੀ। ਓਕੇ। ਹਾਂਜੀ। ਓਕੇ।
ਪਰ ਯੈਸ ਨੋ 'ਚ ਜੇ ਆਪਾਂ ਪੁੱਛੀਏ, ਬੀਬੀ ਹੁਣ ਤੁਸੀਂ ਠੀਕ ਹੋ ਬਿਲਕੁਲ?
ਹਾਂਜੀ।
ਅਤੇ ਲੋਕਲ ਪੇਸ਼ੈਂਟ ਨੇ, ਇਹਨਾਂ ਦਾ ਰਿਵਿਊ ਯੈਸ ਔਰ ਨੋ 'ਚ ਥੋੜ੍ਹਾ ਜਿਹਾ ਪੜ੍ਹਿਆ ਲਿਖਿਆ ਪੇਸ਼ੈਂਟ ਜਿਹੜਾ ਆਉਂਦਾ ਜ਼ਿਆਦਾ, ਜਿਵੇਂ ਪਹਿਲਾਂ ਸੀਗੇ, ਉਹ ਆਪਣਾ ਪੂਰਾ ਡਿਟੇਲ ਦੇ ਵਿੱਚ ਦੱਸ ਸਕਦੇ ਨੇ।
ਓਕੇ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਸਰ ਸਾਡੀ ਕਮਾਈ ਇਹੀ ਹੈ, ਜਦੋਂ ਉਰੇ ਆ ਕੇ ਬੰਦਾ ਇਹ ਕਹਿੰਦਾ ਕਿ ਮੈਂ ਠੀਕ ਹਾਂ ਤਾਂ ਅਸੀਂ ਖੁਸ਼ ਹਾਂ।
ਠੀਕ ਹੈ, ਠੀਕ ਹੈ। ਹੂੰ ਹੂੰ। ਇਹ ਡਾਕਟਰ ਸਾਹਿਬ, ਇੱਕ ਆਪਾਂ ਪੰਜਾਬੀ ਭਾਸ਼ਾ 'ਚ ਪੁੱਛੀਏ ਵੀ ਇਲੈਕਟ੍ਰੋ ਹੋਮੋਪੈਥਿਕ ਇਹ ਅਸਲ 'ਚ ਹੈ ਕੀ?
ਹੂੰ ਬਹੁਤ ਅੱਛਾ ਤੁਹਾਡਾ ਸਵਾਲ ਹੈ।
ਹਾਂਜੀ।
ਅਸਲ ਦੇ ਵਿੱਚ ਪੁਰਾਣੇ ਸਮਿਆਂ ਦੇ ਵਿੱਚ ਜਿਹੜਾ ਡਾਕਟਰ ਹੁੰਦੇ ਨਹੀਂ ਸੀਗੇ, ਉਦੋਂ ਹਕੀਮ ਅਤੇ ਵੈਦ ਜ਼ਿਆਦਾ ਹੁੰਦੇ ਸੀ।
ਹਾਂਜੀ। ਹਾਂਜੀ ਹਾਂਜੀ।
ਉਹ ਨਾੜੀ ਜਿਹੜੀ ਪੜ੍ਹ ਕੇ ਹੀ ਦੱਸ ਦਿੰਦੇ ਤੇ ਕਿ ਮਰੀਜ਼ ਨੂੰ ਕੀ ਬਿਮਾਰੀ ਹੈ। ਹੁਣ ਸਕੈਨ ਵਗੈਰਾ, ਅਲਟਰਾਸਾਊਂਡਾਂ ਚੱਲ ਪਈਆਂ, ਅਤੇ ਇਲੈਕਟ੍ਰੋ ਹੋਮਿਓਪੈਥੀ ਜਿਹੜੀ ਇੱਕ ਵਿਧੀ ਹੈ, ਇਹ ਜੜੀਆਂ ਬੂਟੀਆਂ ਨੇ।
ਹੂੰ। ਹਾਂਜੀ ਹਾਂਜੀ। ਹਾਂਜੀ।
ਮੰਨ ਲਓ ਇਹ ਕੋਈ ਆਪਾਂ ਇਹ ਨਹੀਂ ਕਹਿ ਸਕਦੇ ਕਿ ਕੈਮੀਕਲ ਬੇਸਡ ਮੈਡੀਸਿਨ ਨਹੀਂ ਹੈਗੀ।
ਠੀਕ ਹੈ ਜੀ। ਓਕੇ।
ਇਲੈਕਟ੍ਰੋ ਹੋਮਿਓਪੈਥੀ ਦੇ ਅੱਜ ਤੱਕ ਕੋਈ ਨੁਕਸਾਨ ਨਹੀਂ ਦੇਖੇ ਗਏ। ਔਰ ਇਹ ਜਿਹੜੀ ਇਲੈਕਟ੍ਰੋ ਹੋਮਿਓਪੈਥੀ ਮੈਡੀਸਿਨ ਹੈ, ਇਹ ਇਹ ਦੂਜੀਆਂ ਦਵਾਈਆਂ ਵਾਂਗ ਜਿਹੜਾ ਰੋਗ ਨੂੰ ਰੋਕ ਕੇ ਨਹੀਂ ਰੱਖਦੀ ਵੀ ਜਦੋਂ ਛੱਡ ਦੋਗੇ ਆਪਾਂ ਦੁਬਾਰਾ ਹੋ ਜੂ।
ਠੀਕ ਹੈ ਜੀ। ਹਾਂਜੀ। ਓਕੇ।
ਇਲੈਕਟ੍ਰੋ ਹੋਮਿਓਪੈਥੀ ਜਿਵੇਂ ਮੰਨ ਲਓ ਕਿਸੇ ਨੂੰ ਸ਼ੂਗਰ ਹੈ, ਇਹਨੇ ਸ਼ੂਗਰ ਨੂੰ ਕੰਟਰੋਲ ਨਹੀਂ ਕਰਨਾ, ਇਹਨੇ ਪੈਨਕ੍ਰੀਆਸ ਦੀ ਰਿਪੇਅਰ ਕਰਨੀ ਹੈ ਕਿ ਇਨਸੂਲਿਨ ਲੈਵਲ ਕਿਉਂ ਵੱਧ ਘੱਟ ਰਿਹਾ ਹੈ।
ਹਾਂਜੀ। ਠੀਕ ਆ ਜੀ। ਓਕੇ।
ਇਲੈਕਟ੍ਰੋ ਹੋਮਿਓਪੈਥੀ ਇੱਕ ਸੇਫ ਮੈਡੀਸਿਨ ਹੈ ਔਰ ਜਿਹੜੇ ਲੋਕ ਇਹਨੂੰ ਕਰ ਰਹੇ ਨੇ, ਤੁਹਾਡੇ ਸਾਹਮਣੇ ਰਿਜ਼ਲਟ ਵੀ ਤੁਸੀਂ ਦੇਖੇ ਨੇ, ਔਰ ਜਿਨ੍ਹਾਂ ਨੂੰ ਨਹੀਂ ਪਤਾ ਉਹ ਹਲੇ ਵੀ ਹਨੇਰੇ ਦੇ ਵਿੱਚ ਨੇ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਬਹੁਤ ਐਸੇ ਇਲਾਜ ਨੇ ਇਲੈਕਟ੍ਰੋ ਹੋਮਿਓਪੈਥੀ ਦੇ ਵਿੱਚ ਜਿਹਦੇ ਤੋਂ ਲੋਕ ਆਪਰੇਸ਼ਨਾਂ ਤੋਂ ਵੀ ਬਚ ਸਕਦੇ ਨੇ।
ਓਕੇ। ਓਕੇ।
ਔਰ ਲੰਬਾ ਸਮਾਂ ਅਸੀਂ ਅੰਗਰੇਜ਼ੀ ਦਵਾਈਆਂ ਖਾ ਕੇ ਆਪਣੀਆਂ ਕਿਡਨੀਆਂ ਔਰ ਲੀਵਰ ਖਰਾਬ ਕਰਦੇ ਹਾਂ, ਇਹਨਾਂ ਦੇ ਕੋਈ ਸਾਈਡ ਇਫੈਕਟ ਹੀ ਨਹੀਂ ਹੈਗੇ।
ਓਕੇ। ਹੂੰ ਇਹ 'ਚ ਇਲਾਜ ਇਲਾਜ ਕੀ, ਮਤਲਬ ਇਲਾਜ ਕੀ ਕੀ ਆ ਜਾਂਦਾ ਇਹਦੇ ਵਿੱਚ ਜੀ?
ਬੇਸਿਕਲੀ ਇਲੈਕਟ੍ਰੋ ਹੋਮਿਓਪੈਥੀ ਪੂਰੀ ਬਾਡੀ ਨੂੰ ਟਰੀਟ ਕਰਦੀ ਹੈ।
ਓਕੇ।
ਇਲੈਕਟ੍ਰੋ ਹੋਮਿਓਪੈਥੀ ਦੇ ਵਿੱਚ ਜਿਹੜੇ ਕਈ ਐਸੇ ਗਰੁੱਪ ਨੇ, ਜਿਵੇਂ ਐਸ ਗਰੁੱਪ ਹੋ ਗਿਆ, ਸੀ ਗਰੁੱਪ ਹੋ ਗਿਆ।
ਹਾਂਜੀ। ਹਾਂਜੀ।
ਇਹ ਇੱਕ ਮੈਂ ਤੁਹਾਨੂੰ ਉਦਾਹਰਨ ਤਾਂ ਦੇ ਰਿਹਾ ਕਿਉਂਕਿ ਇਹ ਅਲੱਗ-ਅਲੱਗ ਪਾਰਟਸ ਦੇ ਉੱਪਰ ਕੰਮ ਕਰਦੇ ਨੇ। ਬਲੱਡ ਅਤੇ ਲਿੰਫ ਦੋ ਚੀਜ਼ਾਂ ਸਾਡੀ ਬਾਡੀ 'ਚ ਨੇ।
ਓਕੇ।
ਇਲੈਕਟ੍ਰੋ ਹੋਮਿਓਪੈਥੀ ਉਹਦੇ ਉੱਪਰ ਕੰਮ ਕਰਦੀ ਹੈ, ਸਾਡੇ ਪਹਿਲਾਂ ਲਿਵਰ ਨੂੰ ਪ੍ਰੋਟੈਕਟ ਕਰਕੇ, ਲਿਵਰ ਨੂੰ ਰੀਜਨਰੇਟ ਕਰਕੇ ਅਗਰ ਖਰਾਬ ਹੋਇਆ ਹੋਵੇ।
ਠੀਕ ਹੈ ਜੀ। ਹਾਂਜੀ ਹਾਂਜੀ।
ਉਸ ਤੋਂ ਬਾਅਦ ਸਾਡਾ ਪੈਨਕ੍ਰੀਆਸ ਹੈ, ਉਹਦੀ ਰਿਪੇਅਰ ਕਰਦੀ ਹੈ।
ਹੂੰ।
ਉਸ ਤੋਂ ਬਾਅਦ ਗਠੀਏ ਦੇ ਪੇਸ਼ੈਂਟ ਨੇ, ਗਠੀਆ ਕਿਉਂ ਹੋਇਆ, ਉਹਨਾਂ ਜਿਹੜੇ ਸਾਡੇ ਦੋਸ਼ ਨੇ ਉਹਨਾਂ ਨੂੰ ਦੂਰ ਕਰਦੀ ਹੈ।
ਠੀਕ ਹੈ ਜੀ।
ਨਾ ਕਿ ਇਹ ਕਿ ਇੱਕ ਦਿਨ ਤੁਸੀਂ ਜੇ ਅਗਰ ਬੀ ਪੀ ਦੀ ਗੋਲੀ ਨਹੀਂ ਲਿੱਤੀ ਤਾਂ ਦੂਸਰੇ ਦਿਨ ਬੀ ਪੀ ਵੱਧ ਜਾਊਗਾ, ਇਹ ਨਹੀਂ ਹੈਗਾ।
ਹਾਂਜੀ ਹਾਂਜੀ।
ਸਾਡੇ ਕੋਲ ਬੜੇ ਪੁਰਾਣੇ ਕੇਸ ਆਉਂਦੇ ਨੇ, ਜਿਵੇਂ ਸਕਿਨ ਸੋਰੈਸਿਸ ਹੋ ਗਿਆ।
ਹਾਂਜੀ।
ਸਕਿਨ ਸੋਰੈਸਿਸ ਇੱਕ ਤਰ੍ਹਾਂ ਦਾ ਚਮੜੀ ਦਾ ਕੈਂਸਰ ਹੈ।
ਠੀਕ ਹੈ ਜੀ।
ਡਾਕਟਰ ਕਹਿੰਦੇ ਨੇ ਕਿ ਇਹਦਾ ਇਲਾਜ ਨਹੀਂ ਹੈਗਾ। ਸਾਡੇ ਕੋਲੇ ਸਾਡੇ ਪੇਜ ਦੇ ਉੱਪਰ ਵੀਡੀਓਜ਼ ਪਈਆਂ ਨੇ, ਵੀਹ ਵੀਹ ਪੱਚੀ ਪੱਚੀ ਸਾਲ ਪੁਰਾਣੇ ਪੇਸ਼ੈਂਟ, ਉਹ ਮਠਿਆਈ ਵੀ ਲੈ ਕੇ ਆਉਂਦੇ ਨੇ ਸਾਡੇ ਵਾਸਤੇ ਆ ਕੇ, ਮੰਨ ਲਓ ਵਿਚਾਰੇ ਰੋਣ ਵੀ ਲੱਗ ਜਾਂਦੇ ਨੇ।
ਹੂੰ। ਠੀਕ ਹੈ ਜੀ। ਹਾਂਜੀ ਹਾਂਜੀ। ਓਕੇ।
ਕਹਿਣ ਦਾ ਭਾਵ ਕਿ ਇਲੈਕਟ੍ਰੋ ਹੋਮਿਓਪੈਥੀ ਇੱਕ ਸੇਫ ਜਿਹੜਾ ਵੇ ਹੈ ਆਪਣੇ ਆਪ ਨੂੰ ਟਰੀਟ ਕਰਨ ਦਾ।
ਹੂੰ ਹੂੰ ਹੂੰ
ਪਰ ਅੱਜ ਕੱਲ੍ਹ ਦੁਨੀਆ ਇੰਨੀ ਜ਼ਿਆਦਾ ਫਾਸਟ ਹੋ ਗਈ, ਲੋਕਾਂ ਨੂੰ ਸਿਰ ਦਰਦ ਹੋਇਆ, ਉਹਨਾਂ ਨੇ ਕਦੇ ਇਹ ਨਹੀਂ ਸੋਚਿਆ ਕਿ ਅਸੀਂ ਸਵੇਰੇ ਕੀ ਖਾਇਆ ਜਾਂ ਰਾਤ ਨੀਂਦ ਪੂਰੀ ਹੋਈ ਜਾਂ ਨਹੀਂ, ਚੱਕ ਕੇ ਪੇਨ ਕਿਲਰ ਖਾ ਲਈ।
ਹੂੰ ਹੂੰ। ਪੇਨ ਕਿਲਰ ਖਾ ਲਈ, ਹਾਂ ਸਹੀ ਗੱਲ।
ਤਾਂ ਅੱਜ ਅਸੀਂ ਦੇਖਦੇ ਹਾਂ ਯੰਗ ਏਜ ਦੇ ਵਿੱਚ ਜਿਹੜੀਆਂ ਮੁੰਡਿਆਂ ਦੀਆਂ ਕਿਡਨੀਆਂ ਖਰਾਬ ਹੁੰਦੀਆਂ ਨੇ।
ਹਾਂਜੀ, ਇਹ ਤਾਂ ਹੈ ਜੀ।
ਹਾਂਜੀ।
ਅਤੇ ਡਾਕਟਰ ਸਾਹਿਬ, ਆਪਾਂ ਹੁਣ ਜਿਵੇਂ ਤੁਸੀਂ ਮੈਨੂੰ ਦੱਸਿਆ ਵੀ ਇਹਦੇ ਮਤਲਬ ਆਹ ਆਪਾਂ ਇਲਾਜ, ਪਹਿਲੀ ਗੱਲ ਸਾਈਡ ਇਫੈਕਟ ਨਹੀਂ ਹੈਗਾ ਕੋਈ ਇਹਦਾ, ਹੈ ਨਾ?
ਹੂੰ ਜੀ।
ਅਤੇ ਫਿਰ ਲੋਕਾਂ ਨੂੰ ਮਤਲਬ ਇਹਦੇ ਬਾਰੇ ਪਤਾ ਕਿਉਂ ਨਹੀਂ? ਲੋਕ ਜਿਵੇਂ ਮਤਲਬ ਵੱਡੇ ਹਸਪਤਾਲ 'ਚ ਜਾਂਦੇ ਨੇ, ਹੈ ਨਾ, ਵੀ ਯਾਰ ਵੀ ਉੱਥੇ ਜਾ ਕੇ ਠੀਕ ਹੋਊਗਾ, ਪਰ ਮਤਲਬ ਇਹ ਚੀਜ਼ ਬਾਰੇ ਲੋਕ ਜਾਗਰੂਕ ਕਿਉਂ ਨਹੀਂ ਹੈਗੇ?
ਹੂੰ ਹੂੰ ਬਿਲਕੁਲ। ਦੁਨੀਆ ਦੇ ਵਿੱਚ ਅਕਸਰ ਇੱਕ ਆਰਗੇਨਾਈਜੇਸ਼ਨ ਹੁੰਦੀ ਹੈ, ਜਿਵੇਂ ਡਬਲਿਊ ਐਚ ਓ ਆ, ਉਹਨਾਂ ਦਾ ਇੱਕ ਸੰਗਠਨ ਹੁੰਦਾ ਹੈ।
ਹੂੰ ਹੂੰ।
ਅਸਲ ਬੱਚੇ ਨੂੰ ਅਗਰ ਅਸੀਂ ਅੱਜ ਪੈਸੇ ਦੇ ਕੇ ਭੇਜਦੇ ਹਾਂ ਕਿ ਬੇਟਾ ਤੁਸੀਂ ਜਾ ਕੇ ਇੱਕ ਸਰਫ ਸਾਬਣ ਲਿਆਓ, ਤਾਂ ਉਹ ਆਟੋਮੈਟਿਕਲੀ ਜਾ ਕੇ ਸੋ ਉੱਥੇ ਸ਼ੋਪ ਦੇ ਉੱਪਰ ਅੰਕਲ ਨੂੰ ਕਹੂਗਾ ਕਿ ਇੱਕ ਮੈਨੂੰ ਫੇਨਾ ਦੀ ਸੋਪ ਦੇ ਦਿਓ, ਜਦ ਕਿ ਸੋਪ ਹੋਰ ਬਹੁਤ ਕੰਪਨੀ ਦੀਆਂ ਆਉਂਦੀਆਂ ਨੇ।
ਓਕੇ। ਹੂੰ ਹੂੰ। ਓਕੇ। ਹੂੰ
ਸੋ ਜੋ ਸਾਨੂੰ ਦਿਖਾਇਆ ਜਾਂਦਾ ਅਸੀਂ ਉਹਦੇ ਵੱਲ ਭੱਜਦੇ ਹਾਂ। ਜਿਹੜੇ ਲੋਕ ਬਹੁਤ ਸੂਝਵਾਨ ਨੇ, ਉਹ ਪਹਿਲਾਂ ਪੜਤਾਲ ਕਰਦੇ ਨੇ।
ਹੂੰ।
ਇਲੈਕਟ੍ਰੋ ਹੋਮਿਓਪੈਥੀ ਦਾ ਯੂਜ਼ ਬਹੁਤ ਪੜ੍ਹੇ ਲਿਖੇ ਲੋਕ ਕਰਦੇ ਨੇ।
ਓਕੇ।
ਇੰਡੀਆ ਤੋਂ ਇਲਾਵਾ ਬਾਹਰਲੀਆਂ ਕੰਟਰੀਆਂ ਦੇ ਵਿੱਚ ਹੋਮਿਓਪੈਥੀ ਜਾਂ ਇਲੈਕਟ੍ਰੋ ਹੋਮਿਓਪੈਥੀ ਹੀ ਯੂਜ਼ ਕੀਤੀ ਜਾਂਦੀ ਹੈ।
ਓਕੇ। ਹੂੰ ਹੂੰ।
ਅਤੇ ਇਹ ਜਿਹੜਾ ਸੰਗਠਨ ਹੈ, ਇਹ ਸੰਗਠਨ ਕਦੇ ਨਹੀਂ ਚਾਹੁੰਦਾ ਕਿ ਇਸ ਤਰ੍ਹਾਂ ਦੀਆਂ ਕੋਈ ਪੈਥੀਆਂ ਜਿਹੜੀਆਂ ਹੈਗੀਆਂ ਉਹ ਅੱਗੇ ਆਉਣ, ਅੱਗੇ ਆ ਕੇ ਲੋਕਾਂ ਦਾ ਇਲਾਜ ਹੋਵੇ।
ਠੀਕ ਆ।
ਈਵਨ ਕਿ ਅਸੀਂ ਕਰੋਨਾ ਦੇ ਟਾਈਮ ਦੇਖਿਆ, ਔਰ ਕੁਝ ਗੱਲਾਂ ਐਸੀਆਂ ਨੇ ਜਿਹੜੀਆਂ ਮੈਂ ਔਨ ਕੈਮਰਾ ਨਹੀਂ ਕਰ ਸਕਦਾ, ਕਿ ਇੱਕ ਮਾਫੀਆ ਕਹਿ ਸਕਦੇ ਹਾਂ ਅਸੀਂ, ਡਰੱਗ ਮਾਫੀਆ, ਜਿਹੜਾ ਦੁਨੀਆ ਨੂੰ ਉਲਝਾਇਆ ਹੋਇਆ ਹੈ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ
ਅੱਜ ਲੋਕਾਂ ਨੂੰ ਅਗਰ ਮੈਂ ਫੇਰ ਰਿਪੀਟ ਕਰਦਾ, ਅਗਰ ਸਰ ਦਰਦ ਹੁੰਦਾ ਤਾਂ ਲੋਕਾਂ ਦੀ ਇੰਨੀ ਕੁ ਸੋਚ ਬਣਾਤੀ ਕਿ ਉਹ ਸੋਚਣਾ ਨਹੀਂ ਉਹਨਾਂ ਨੇ ਕਿਉਂ ਹੋ ਰਿਹਾ, ਡਿਸਪਰਿਨ ਦੀ ਗੋਲੀ ਖਾ ਲੈਣੀ ਹੈ ਚੱਕ ਕੇ, ਠੀਕ ਹੈ।
ਹਾਂਜੀ। ਹੂੰ। ਹਾਂ, ਗੋਲੀ ਲੈ, ਪੇਨ ਕਿਲਰ ਕੋਈ ਵੀ ਆਪਾਂ ਲੈ ਲੈਂਦੇ ਹਾਂ, ਹਾਂਜੀ।
ਹਾਂਜੀ, ਇਸ ਕਰਕੇ ਇਲੈਕਟ੍ਰੋ ਹੋਮਿਓਪੈਥੀ ਹੋ ਗਈ, ਹੋਮਿਓਪੈਥੀ ਹੋ ਗਈ, ਆਯੁਰਵੈਦਿਕ ਹੋ ਗਈ ਅਤੇ ਹੋਰ ਬਹੁਤ ਐਸੇ ਜਿਹੜੇ ਮੈਂ ਕਹਿੰਦਾ ਰਸਤੇ ਹੈਗੇ ਜਿਹੜੇ ਸੇਫ ਨੇ।
ਹੂੰ। ਠੀਕ ਆ ਜੀ।
ਲੋਕਾਂ ਦਾ ਰੁਝਾਨ ਉਹਨਾਂ ਵੱਲ ਨਹੀਂ, ਕਿਉਂਕਿ ਇਹਨਾਂ ਦਾ ਰਿਜ਼ਲਟ ਥੋੜ੍ਹਾ ਲੇਟ ਸ਼ੁਰੂ ਹੁੰਦਾ ਔਰ ਥੋੜ੍ਹਾ ਜਿਹਾ ਇਲਾਜ ਲੰਬਾ ਹੁੰਦਾ।
ਹੂੰ। ਇਲਾਜ ਲੰਬਾ ਹੁੰਦਾ, ਠੀਕ।
ਹਾਂਜੀ, ਇਸ ਕਰਕੇ
ਅਤੇ ਲੋਕਾਂ ਨੂੰ ਮਤਲਬ ਜਿਵੇਂ ਤੁਸੀਂ ਦੱਸਿਆ ਨਾ ਵੀ ਪਤਾ ਬਹੁਤ ਘੱਟ ਆ, ਜਿਵੇਂ ਪੰਜਾਬੀ ਦੇ ਆਪਾਂ ਕਹੀਏ ਪੰਜਾਬੀ ਦਾ ਬਹੁਤ ਘੱਟ ਆ ਨਾ।
ਬਿਲਕੁਲ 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 ਬਹੁਤ ਘੱਟ ਨੌਲੇਜ ਨਹੀਂ ਹੈਗੀ।
ਜਿਵੇਂ ਤੁਸੀਂ ਪਹਿਲੇ ਗੱਲ ਕਰੀ ਵੀ ਇਹ ਜ਼ਿਆਦਾਤਰ ਲੋਕ ਜੇ ਪੜ੍ਹੇ ਲਿਖੇ ਜ਼ਿਆਦਾਤਰ ਉਹ ਇਹ ਚੀਜ਼ ਨੂੰ ਜ਼ਿਆਦਾ ਕਰਦੇ ਆ।
ਹੂੰ
ਹੁਣ ਜੇ ਆਪਾਂ ਪੰਜਾਬ ਦੇ ਵਿੱਚ ਗੱਲ ਕਰੀਏ ਜਾਂ ਪੰਜਾਬੀ 'ਚ ਆਪਾਂ ਗੱਲ ਕਰੀਏ ਵੀ ਉਹਨਾਂ ਨੂੰ ਇਹ ਚੀਜ਼ ਬਾਰੇ ਪਤਾ ਬਹੁਤ ਘੱਟ, ਅਵੇਅਰ ਬਹੁਤ ਘੱਟ ਨੇ ਲੋਕ।
ਹੂੰ ਨਹੀਂ, ਬਹੁਤ ਘੱਟ, ਬਹੁਤ ਘੱਟ ਹੈ।
ਹੂੰ, ਇਹ ਵੀ ਤੁਹਾਡੀ ਗੱਲ ਸਹੀ ਆ। ਅਤੇ ਡਾਕਟਰ ਸਾਹਿਬ, ਜਿਵੇਂ ਇਲੈਕਟ੍ਰੋ ਹੋਮਿਓਪੈਥੀ ਤੁਹਾਡੇ ਕੋਲ ਜਿਹੜੇ ਬੈਸਟ ਮੰਨ ਲਾ ਹੁਣ ਤੱਕ ਦੇ ਤੁਹਾਨੂੰ ਲੱਗਦਾ ਵੀ ਯਾਰ ਇਹ ਮੇਰੇ ਬੈਸਟ ਨੇ, ਜਾਂ ਤੁਹਾਨੂੰ ਲੱਗਦਾ ਵੀ ਇਹ ਇਹਨਾਂ ਚੀਜ਼ ਨਾਲ ਸਹੀ ਹੋਏ ਨੇ, ਉਹ ਕਿੱਦਾਂ ਦੇ ਮੰਨ ਲਾ?
ਹੂੰ ਸਾਡੇ ਰਿਜ਼ਲਟ ਬ੍ਰਦਰ, ਹੁਣ ਤੁਹਾਨੂੰ ਮੈਂ ਦਿਖਾਇਆ ਕਿ ਗੰਗਾ ਨਗਰ ਤੋਂ ਪੇਸ਼ੈਂਟ ਆਏ ਸੀਗੇ।
ਹੂੰ ਹੂੰ।
ਉਹ ਗੰਗਾ ਨਗਰ ਤੋਂ ਲੈ ਕੇ ਮਲੇਰਕੋਟਲੇ ਤੱਕ ਦਸ ਹਜ਼ਾਰ ਡਾਕਟਰ ਬੈਠਾ ਹੋਊਗਾ।
ਹਾਂਜੀ।
ਇਹਨਾਂ ਨੂੰ ਕਿਸੇ ਨੇ ਸਾਡੇ ਬਾਰੇ ਦੱਸਿਆ, ਇਹਨਾਂ ਨੂੰ ਆਪਰੇਟ ਦੱਸਿਆ ਸੀਗਾ ਡਾਕਟਰ ਨੇ, ਪਰ ਇਹ ਥੋੜ੍ਹੇ ਜਿਹੇ ਮੈਂਟਲੀ ਵੀਕ ਸੀਗੇ, ਡਰਦੇ ਸੀ ਆਪਰੇਸ਼ਨ ਤੋਂ।
ਓਕੇ। ਓਕੇ।
ਇਹਨਾਂ ਦੇ ਪਚਾਨਵੇਂ ਐਮ ਐਮ ਦੀ ਸਿਸਟ ਸੀਗੀਆਂ ਦੋ।
ਓਕੇ ਓਕੇ।
ਅਤੇ ਫਸਟ ਡੇ ਜਦੋਂ ਇਹ ਆਏ ਨੇ ਤਾਂ ਬੜੇ ਸੈਡ ਸੀ ਤੇ ਸੋਚਦੇ ਸੀ ਪਤਾ ਨਹੀਂ ਠੀਕ ਹੋਊ, ਪਤਾ ਨਹੀਂ, ਪਰ ਸਾਨੂੰ ਵਿਸ਼ਵਾਸ ਆ ਉਸ ਚੀਜ਼ ਦੇ ਉੱਪਰ।
ਹੂੰ। ਠੀਕ ਆ। ਹਾਂਜੀ ਹਾਂ। ਓਕੇ।
ਲਾਸਟ ਸਕੈਨ ਕਰਾਈ ਹੈ ਅਸੀਂ, ਉਹਨਾਂ ਦੀ ਸਿਸਟ ਜਿਹੜੀਆਂ ਬਿਲਕੁਲ ਰਿਮੂਵ ਹੋ ਗਈਆਂ ਆਪਣੇ ਆਪ, ਕਿਉਂਕਿ ਬਲੀਡਿੰਗ ਕਾਫੀ ਹੁੰਦੀ ਹੈ ਇਹਦੇ ਵਿੱਚ ਮੈਡੀਸਿਨ ਨਾਲ, ਤੇ ਉਹ ਠੀਕ ਹੋਏ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਸਾਡੇ ਕੋਲੇ ਇਨਫਰਟੀਲਿਟੀ, ਜਿਵੇਂ ਬਾਂਝਪਣ, ਜਿਨ੍ਹਾਂ ਦੇ ਬੱਚਾ ਨਹੀਂ ਹੁੰਦਾ, ਉਹ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਅਕਸਰ ਲੋਕ ਨਾ ਵੈਦਾਂ ਕੋਲੇ ਜਾਂ ਕੋਈ ਇਸ ਤਰ੍ਹਾਂ ਦੀਆਂ ਦਵਾਈਆਂ ਬਿਨਾਂ ਸੋਚੇ ਸਮਝੇ ਖਾਂਦੇ ਨੇ।
ਠੀਕ ਹੈ। ਓਕੇ। ਹੂੰ।
ਮੈਂ ਉਹਨਾਂ ਨੂੰ ਇੱਕ ਇੱਦਾਂ ਹੀ ਨੁਸਖਾ ਦੱਸ ਸਕਦਾ ਕਿ ਪਹਿਲਾਂ ਤੁਸੀਂ ਆਪਣੇ ਟੈਸਟ ਕਰਾਓ।
ਠੀਕ ਆ ਜੀ।
ਅਗਰ ਲੜਕੀ ਦੇ ਬੱਚੇਦਾਨੀ 'ਚ ਰਸੌਲੀਆਂ ਨੇ, ਪਹਿਲਾਂ ਉਹਦਾ ਇਲਾਜ ਕਰਾਓ ਤਾਂ ਬੱਚਾ ਹੋਊਗਾ।
ਹਾਂਜੀ। ਠੀਕ ਠੀਕ ਆ।
ਉਸ ਤੋਂ ਬਾਅਦ ਜਿਹੜਾ ਮੇਲ ਹੈ, ਮੇਲ ਦੇ ਟੈਸਟੋਸਟਰੋਨ ਲੈਵਲ ਚੈੱਕ ਕਰੋ ਕਿ ਘੱਟ ਤਾਂ ਨਹੀਂ ਹੈਗੇ।
ਹਾਂਜੀ।
ਅਗਰ ਉਹਦੇ ਟੈਸਟੋਸਟਰੋਨ ਲੈਵਲ ਘੱਟ ਨੇ ਤਾਂ ਤੁਸੀਂ ਜਿਹੜਾ ਹੈਗਾ ਉਹਨਾਂ ਨੂੰ ਵਧਾ ਕੇ ਤਾਂ ਉਹਨਾਂ ਦੀ ਜਿਹੜੀ ਬੱਚਾ ਲੈਣ ਦੇ ਵਿੱਚ ਹੈਲਪ ਕਰ ਸਕਦੇ ਹਾਂ ਆਪਾਂ।
ਓਕੇ। ਹਾਂਜੀ।
ਫਿਰ ਸਾਡੇ ਕੋਲ ਜਦੋਂ ਉਹ ਮੇਲ ਫੀਮੇਲ ਆਉਂਦੇ ਨੇ, ਅਸੀਂ ਦੋਨਾਂ ਦੇ ਟੈਸਟ ਕਰਵਾਉਣੇ ਆ।
ਹਾਂਜੀ।
F S H level ਹੋ ਗਿਆ, ਪੀ ਸੀ ਓ ਡੀ ਜਾਂ ਪੀ ਸੀ ਓ ਐਸ ਦੀ ਪ੍ਰੋਬਲਮਸ ਹੋ ਗਈ।
okay. ਹੂੰ ਹੂੰ।
ਅਗਰ ਲੇਡੀਜ਼ 'ਚ ਉਹ ਪ੍ਰੋਬਲਮ ਨਹੀਂ ਹੈਗੀਆਂ ਤਾਂ ਸਿੱਧਾ ਉਹਦਾ ਅਸੀਂ ਦੇਖਦੇ ਹਾਂ ਕਿ ਜੈਂਟਸ ਦੇ ਵਿੱਚ ਟੈਸਟੋਸਟਰੋਨ ਦੀ ਕਮੀ ਹੈ।
ਠੀਕ ਆ।
ਜਦੋਂ ਟੈਸਟੋਸਟਰੋਨ ਲਈ ਇਲੈਕਟ੍ਰੋਹੋਮਿਓਪੈਥੀ ਦੇ ਵਿੱਚ ਬਹੁਤ ਅੱਛੇ ਰਿਜ਼ਲਟ ਨੇ, ਪੀ ਸੀ ਓ ਡੀ ਲਈ, ਪੀ ਸੀ ਓ ਐਸ ਲਈ ਤੁਹਾਨੂੰ ਦਿਖਾਈ ਨੇ ਕਿੰਨੇ ਵਧੀਆ ਰਿਜ਼ਲਟ ਨੇ।
ਠੀਕ ਆ ਜੀ। ਹਾਂਜੀ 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 ਹਾਂਜੀ।
ਜਦੋਂ ਪ੍ਰੋਬਲਮਸ ਦੂਰ ਹੁੰਦੀਆਂ ਨੇ ਤਾਂ ਰੱਬ ਉਹਨਾਂ ਨੂੰ ਬੱਚਾ ਵੀ ਦਿੰਦਾ। ਉਸ ਤੋਂ ਬਾਅਦ ਸਾਡੇ ਕੋਲੇ ਸਕਿੰਨ ਦੇ ਬਹੁਤ ਜ਼ਿਆਦਾ ਰਿਜ਼ਲਟ ਨੇ।
ਓਕੇ।
ਅਸੀਂ ਮੇਨ ਕੰਮ ਹੀ ਜਿਹੜਾ ਚਮੜੀ ਦੇ ਰੋਗਾਂ ਦਾ ਕਰਦੇ ਹਾਂ।
ਓਕੇ।
ਜਿੰਨੀ ਮਰਜ਼ੀ ਪੁਰਾਣੀ ਤੋਂ ਪੁਰਾਣੀ ਖਾਰਿਸ਼ ਹੋਵੇ, ਕਿਸੇ ਡਾਕਟਰ ਨੇ ਕਹਿ ਤਾ ਕਿ ਇਹਦਾ ਇਲਾਜ ਹੋਣਾ ਹੀ ਨਹੀਂ, ਅਗਰ ਪੇਸ਼ੈਂਟ ਸਾਡੇ ਦੱਸੇ ਅਨੁਸਾਰ ਖੁਰਾਕ ਖਾਊਗਾ, ਜੋ ਅਸੀਂ ਉਹਨੂੰ ਕਹਿੰਦੇ ਹਾਂ, ਕਰਨ ਵਾਲੀ ਯਾਦ ਰੱਬ ਦੀ ਹੈ, ਵਾਹਿਗੁਰੂ ਪਰਮਾਤਮਾ ਅੱਲਾ ਦੀ ਹੈ, ਪਰ ਨੜਿਨਵੇਂ ਪਰਸੈਂਟ ਲੋਕ ਸਾਡੇ ਕੋਲੋਂ ਠੀਕ ਹੁੰਦੇ ਨੇ।
ਓਕੇ। ਠੀਕ ਆ। ਹਾਂਜੀ ਹਾਂਜੀ ਹਾਂਜੀ। ਹਾਂਜੀ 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 ਹਾਂਜੀ। ਠੀਕ ਆ ਜੀ।
ਉਸ ਤੋਂ ਬਾਅਦ ਇੱਕ ਬਹੁਤ ਵੱਡੀ ਪ੍ਰੋਬਲਮ ਹੈ ਪੰਜਾਬ ਦੇ ਵਿੱਚ, ਜਿਹਨੂੰ ਗਠੀਆ ਕਹਿੰਦੇ ਨੇ।
ਗਠੀਆ, ਗਠੀਆ ਤਾਂ ਮੋਸਟਲੀ ਆ ਸਭ ਨੂੰ। ਹਾਂਜੀ।
ਹਾਂ, ਗਠੀਆ ਕੀ ਹੈ? ਗਠੀਆ ਲੋਕ, ਗਠੀਆ ਤੁਹਾਡੀ ਡਾਈਟ ਤੇ ਡਿਪੈਂਡ ਕਰਦਾ।
ਹੂੰ।
ਮੈਡੀਸਿਨ ਅਸੀਂ ਦੇਖੋ ਪਿੱਛੇ ਪੋਸਟਰ ਛਪਾਏ ਨੇ, ਅਸੀਂ ਡਾਈਟ ਚਾਰਟ ਜਿਹੜੇ ਹੈਗੇ ਮੈਂ ਤੁਹਾਨੂੰ ਹਰ ਪੇਸ਼ੈਂਟ ਨੂੰ ਅਸੀਂ ਦਿੰਦੇ ਹਾਂ, ਠੀਕ ਹੈ, ਕਿ ਕੀ ਖਾਣਾ ਕੀ ਨਹੀਂ ਖਾਣਾ।
ਹੂੰ। ਓਕੇ। ਠੀਕ ਆ।
ਅਕਸਰ ਡਾਕਟਰ ਨੇ ਜਿਹੜੇ ਉਹ ਕਦੇ ਵੀ ਤੁਹਾਨੂੰ ਬਹੁਤ ਘੱਟ ਡਾਕਟਰ ਦੱਸਣਗੇ, ਉਹ ਸਿਰਫ ਦਵਾਈ ਲਿਖ ਦਿੰਦੇ ਨੇ, ਕਹਿੰਦੇ ਨੇ ਜੀ ਪਰਹੇਜ਼ ਕਰਿਓ ਦੋ ਚਾਰ ਚੀਜ਼ਾਂ ਦਾ।
ਹੂੰ। ਠੀਕ ਆ।
ਅਸੀਂ ਪ੍ਰੋਪਰ ਪੇਸ਼ੈਂਟ ਨੂੰ ਉਰੇ ਦੱਸੀਦਾ ਵੀ ਅਗਰ ਤੁਸੀਂ ਆਹ ਚੀਜ਼ਾਂ ਖਾਓਗੇ ਤਾਂ ਤੁਸੀਂ ਠੀਕ ਨਹੀਂ ਹੋਣਾ।
ਹਾਂਜੀ। ਠੀਕ ਆ।
ਗਠੀਏ ਦੇ ਵਿੱਚ ਜੋ ਜੋ ਪ੍ਰੀਕਾਸ਼ਨਸ ਨੇ, ਜੋ ਜੋ ਸਾਵਧਾਨੀਆਂ ਨੇ, ਜਿਹੜਾ ਉਹ ਪੇਸ਼ੈਂਟ ਵਰਤੂਗਾ ਤਾਂ ਸਾਡੀ ਦਵਾਈ ਸੋਨੇ ਦੀ ਤਰ੍ਹਾਂ ਕੰਮ ਕਰਦੀ ਹੈ।
ਹਾਂਜੀ। ਠੀਕ ਆ ਜੀ।
ਗਠੀਏ ਦੇ ਪੇਸ਼ੈਂਟ ਸਾਡੇ ਕੋਲੇ ਤਕਰੀਬਨ ਪੰਜ ਸੌ ਤੋਂ ਜ਼ਿਆਦਾ ਪੇਸ਼ੈਂਟ ਆਹੀ ਸਾਲ ਦੇ ਵਿੱਚ ਠੀਕ ਹੋ ਕੇ ਗਏ ਨੇ ਗਠੀਏ ਦੇ, ਬਿਲਕੁਲ।
ਗਠੀਏ ਦੇ? ਇਕੱਲੇ ਗਠੀਏ ਦੇ?
ਤੇ ਇਹ ਸਾਰਾ ਜਿਹੜਾ ਕੰਬੀਨੇਸ਼ਨ ਹੈ, ਮੈਂ ਆਖਿਰ ਦੇ ਵਿੱਚ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਇਲੈਕਟ੍ਰੋ ਹੋਮਿਓਪੈਥੀ ਅਗਰ ਤੁਸੀਂ ਇੱਕ ਬਿਮਾਰੀ ਦੀ ਦਵਾਈ ਲੈਣ ਜਾਂਦੇ ਹੋ, ਉਹ ਤੁਹਾਡੀਆਂ ਨਾਲ ਦਸ ਬਿਮਾਰੀਆਂ ਹੋਰ ਠੀਕ ਕਰਦੀ ਹੈ।
ਓਕੇ ਓਕੇ। ਹੂੰ ਹੂੰ। ਓਕੇ।
ਸਾਡੇ ਕੋਲ ਅਕਸਰ ਪੇਸ਼ੈਂਟ ਆਉਂਦੇ ਨੇ ਕਿ ਡਾਕਟਰ ਸਾਹਿਬ ਅਸੀਂ ਤੁਹਾਡੇ ਕੋਲੋਂ ਫੈਟੀ ਲੀਵਰ ਦੀ ਦਵਾਈ ਲਈ ਔਰ ਸਾਡਾ ਬੀ ਪੀ ਵਧਣ ਤੋਂ ਹਟ ਗਿਆ, ਸਾਨੂੰ ਘਬਰਾਹਟ ਰਹਿਣ ਤੋਂ ਹਟ ਗਈ।
ਹੂੰ। ਹੂੰ। ਠੀਕ ਆ ਜੀ। ਹੂੰ।
ਕੋਈ ਕਹਿੰਦਾ ਡਾਕਟਰ ਸਾਹਿਬ ਅਸੀਂ ਵਾਲ ਝੜਦੇ ਸੀਗੇ, ਦਵਾਈ ਲੈਣ ਆਏ ਤੁਹਾਡੇ ਕੋਲੋਂ, ਉਹ ਦਵਾਈ ਲਈ, ਉਹਦੇ ਨਾਲ ਸਾਨੂੰ ਮੰਨ ਲਓ ਸਫੋਕੇਸ਼ਨ ਹੁੰਦੀ ਸੀ, ਬਾਹਰ ਜਾਂਦਾ ਨਾ ਕਈ ਵਾਰ ਇਕੱਲੇ ਬੰਦੇ ਲੋਕ ਭੀੜ 'ਚ ਨਹੀਂ ਜਾਂਦੇ, ਉਹ ਕਹਿੰਦੇ ਅਸੀਂ ਠੀਕ ਹੋ ਗਏ ਜੀ ਉਹਦੇ ਨਾਲ।
ਹੂੰ। ਹੂੰ। ਹੂੰ ਹਾਂਜੀ।
ਮਤਲਬ ਇਲੈਕਟ੍ਰੋ ਹੋਮਿਓਪੈਥੀ ਕਿਸੇ ਇੱਕ ਬਿਮਾਰੀ ਦਾ ਇਲਾਜ ਨਹੀਂ ਕਰਦੀ।
ਮੰਨ ਲਓ ਕਿ ਹਰ ਇੱਕ ਬਾਡੀ ਦੇ ਪਾਰਟ ਨੂੰ ਮਤਲਬ ਕਰ ਸਕਦੇ ਤੁਸੀਂ।
ਬਿਲਕੁਲ, ਤੁਹਾਡੀ ਬਾਡੀ ਦੇ ਜਿੰਨੇ ਆਰਗਨਸ ਨੇ ਉਹਨੇ ਸਾਰਿਆਂ ਦੇ ਉੱਪਰ ਕੰਮ ਕਰਨਾ, ਬਸ਼ਰਤ ਇਹ ਹੈ ਕਿ ਤੁਸੀਂ ਉਹਨੂੰ ਰੈਸਟ ਦੇਵੋ, ਡਾਈਟ ਨੂੰ ਕੰਟਰੋਲ ਕਰੋ।
ਹਾਂਜੀ ਹਾਂਜੀ। ਠੀਕ ਆ ਜੀ। ਠੀਕ ਆ ਜੀ। ਠੀਕ ਹੈ, ਡਾਈਟ ਯਾਨੀ ਜ਼ਰੂਰੀ ਹੈ ਇਹ 'ਚ।
ਬਿਲਕੁਲ ਬਿਲਕੁਲ।
ਠੀਕ ਆ ਜੀ। ਆਪਾਂ ਡਾਕਟਰ ਸਾਹਿਬ ਸਾਰੀ ਗੱਲਬਾਤ ਥੋੜ੍ਹੀ ਜਿਹੀ ਦੱਸਤੀ ਹੈ ਨਾ ਵੀ ਇਲੈਕਟ੍ਰੋ ਹੋਮਿਓਪੈਥੀ ਕੀ ਆ, ਅਤੇ ਹੁਣ ਜੇ ਤੁਹਾਨੂੰ ਕਿਸੇ ਨੇ ਮਤਲਬ ਤੁਹਾਡੇ ਕੋਲ ਆਉਣਾ ਹੋਵੇ, ਇਲਾਜ ਲੈਣਾ ਹੋਵੇ, ਉਹਦੀ ਫੀਸ ਕਿਵੇਂ, ਇੱਥੇ ਪਹੁੰਚ ਸਕਦਾ ਬੰਦਾ ਸਾਰਾ ਉਹ?
ਹਾਂਜੀ ਜੀ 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 ਜੀ। ਇਲਾਜ ਲਈ ਮਲੇ
ਕਿਉਂਕਿ ਕਈ ਬੰਦਿਆਂ ਨੂੰ ਲੱਗਦਾ ਨਾ ਵੀ ਬਹੁਤ ਮਹਿੰਗਾ ਹੋ ਸਕਦਾ ਇਲਾਜ।
ਬਿਲਕੁਲ ਬਿਲਕੁਲ ਬਿਲਕੁਲ, ਇਹ ਬਹੁਤ ਲੋਕਾਂ ਦੇ ਦਿਮਾਗ 'ਚ ਆਉਂਦਾ।
ਹਾਂਜੀ ਹਾਂਜੀ।
ਮਲੇਰਕੋਟਲਾ ਲੁਧਿਆਣਾ ਬਾਈਪਾਸ 'ਤੇ ਸਟਾਪ ਹੈ, ਇੱਥੋਂ ਬੱਸ ਚੜ੍ਹਦੇ ਨੇ ਲੋਕ, ਇਹਦੇ ਨਾਲ ਹੀ ਆਪਣਾ ਕਬੀਰ ਦੇ ਇਲੈਕਟ੍ਰੋ ਹੋਮਿਓਪੈਥੀ ਦੇ ਨਾਮ 'ਤੇ ਸੈਂਟਰ ਹੈ।
ਠੀਕ ਆ ਜੀ। ਠੀਕ ਆ ਜੀ।
ਪੰਜਾਹ ਰੁਪਏ ਸਾਡੀ ਸਲਿੱਪ ਰੱਖੀ ਹੋਈ ਹੈ ਸਿਰਫ, ਕਿਉਂਕਿ ਕਈ ਵਾਰ ਲੋਕ ਇੱਦਾਂ ਹੀ ਤੁਰ ਕੇ ਆ ਜਾਂਦੇ ਨੇ, ਹੈ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਸੋ ਪੰਜਾਹ ਰੁਪਏ ਦੀ ਸਲਿੱਪ ਦੇ ਵਿੱਚ ਅਸੀਂ ਹਫ਼ਤੇ ਦੀ ਦਵਾਈ ਤਿੰਨ ਚਾਰ ਸੌ ਰੁਪਏ ਦੀ ਬਣਾਉਂਦੇ ਹਾਂ, ਅਤੇ ਕਿਸੇ ਦੀ ਦਵਾਈ ਸੱਤ ਅੱਠ ਸੌ ਦੀ ਬਣ ਜਾਂਦੀ ਜਿਹੜੀ ਜ਼ਿਆਦਾ ਵੱਡੀ ਪ੍ਰੋਬਲਮ ਹੁੰਦੀ ਹੈ।
ਠੀਕ ਆ ਜੀ। ਹਾਂ, ਪ੍ਰੋਬਲਮ ਦੇ ਹਿਸਾਬ ਨਾਲ ਮੰਨ ਲਓ।
ਅਤੇ ਜੇ ਕੋਈ ਗਰੀਬ ਹੈ, ਜਿਹਦਾ ਕੋਈ ਬੇਸਹਾਰਾ ਹੈ, ਵਿਧਵਾ ਔਰਤ ਹੈ, ਯਤੀਮ ਬੱਚੇ ਨੇ, ਉਹਨਾਂ ਲਈ ਸਾਡੀ ਦਵਾਈ ਬਿਲਕੁਲ ਫ੍ਰੀ ਹੈ।
ਹਾਂਜੀ। ਹਾਂ ਹਾਂਜੀ।
ਠੀਕ ਹੈ।
ਠੀਕ ਆ ਜੀ।
ਅਸੀਂ ਅਸੀਂ ਕਮਾਈ ਦਾ ਜ਼ਰੀਆ ਜਿਹੜਾ ਉਹ ਇਹ ਸਮਝਦੇ ਹਾਂ ਕਿ ਜੋ ਪਰਮਾਤਮਾ ਨੇ ਤੁਹਾਡਾ ਰਿਜ਼ਕ ਲਿਖਤਾ ਉਹ ਤੁਹਾਨੂੰ ਮਿਲਣਾ ਹੀ ਮਿਲਣਾ।
ਹਾਂਜੀ। ਹਾਂਜੀ। ਠੀਕ ਆ ਜੀ।
ਜਿੰਨੀ ਅਸੀਂ ਚੈਰਿਟੀ ਕਰਦੇ ਹਾਂ ਉਹਦੇ ਨਾਲ ਹੀ ਸਾਡੇ ਮਰੀਜ਼ ਠੀਕ ਹੁੰਦੇ ਨੇ, ਸਾਡੇ ਹੱਥ 'ਚ ਕੁਛ ਨਹੀਂ ਹੈਗਾ। ਸੋ ਪਰਮਾਤਮਾ ਨੇ ਆਪਣੇ ਅਲੱਗ-ਅਲੱਗ ਜਿਹੜੇ ਲੋਕ, ਕਿਸੇ ਕੋਈ ਗੁਰੂ ਗ੍ਰੰਥ ਸਾਹਿਬ ਪੜ੍ਹਦਾ, ਕੋਈ ਗੀਤਾ ਪੜ੍ਹਦਾ, ਕੋਈ ਕੁਰਾਨ ਪੜ੍ਹਦਾ, ਕੋਈ ਬਾਈਬਲ ਪੜ੍ਹਦਾ, ਪਰਮਾਤਮਾ ਈਸ਼ਵਰ ਅੱਲਾ ਭਗਵਾਨ ਵਾਹਿਗੁਰੂ ਨੇ ਹਰ ਆਪਣੀ ਕਿਤਾਬ ਦੇ ਵਿੱਚ, ਹਿਦਾਇਤ ਦੀ ਕਿਤਾਬ 'ਚ ਲਿਖਿਆ, ਔਰ ਮੇਰੇ ਅੱਲਾ ਨੇ ਕੁਰਾਨ ਪਾਕ ਦੇ ਵਿੱਚ ਲਿਖਿਆ ਕਿ ਜਦੋਂ ਤੁਸੀਂ ਮੇਰੇ ਵੱਲ ਇੱਕ ਕਦਮ ਆਉਣੇ ਹੋ, ਮੈਂ ਤੁਹਾਡੇ ਵੱਲ ਸੌ ਕਦਮ ਆਉਣਾ।
ਠੀਕ ਆ ਜੀ। ਹਾਂਜੀ ਹਾਂਜੀ। ਹਾਂਜੀ। ਹੂੰ। ਹਾਂਜੀ। ਹਾਂਜੀ ਹਾਂਜੀ।
ਸੋ ਜਦੋਂ ਅਸੀਂ ਕਿਸੇ ਦਾ ਭਲਾ ਕਰਾਂਗੇ ਤਾਂ ਸਾਡੇ ਹੱਥਾਂ 'ਚ ਜੱਸ ਪੈਦਾ ਹੋ ਜਾਣਾ।
ਹਾਂਜੀ। ਹੂੰ।
ਕਈ ਪੇਸ਼ੈਂਟ ਇੱਥੇ ਆ ਕੇ ਰੋਣ ਲੱਗ ਜਾਂਦੇ ਨੇ ਕਿ ਡਾਕਟਰ ਸਾਹਿਬ ਅਸੀਂ ਇੰਨੇ ਟਾਈਮ ਤੋਂ ਪਰੇਸ਼ਾਨ ਸੀਗੇ, ਪਤਾ ਨਹੀਂ ਪਰਮਾਤਮਾ ਨੇ ਸਾਨੂੰ ਕਿਉਂ ਨਹੀਂ ਭੇਜਿਆ।
ਸਹੀ ਗੱਲ ਆ ਜੀ। ਓਕੇ।
ਅਸੀਂ ਉਹਨਾਂ ਨੂੰ ਇਹ ਕਹਿਣੇ ਹੁੰਦੇ ਹਾਂ ਕਿ ਜਦੋਂ ਤੱਕ ਰੱਬ ਨੇ ਇੱਕ ਜਿਹੜਾ ਤੁਹਾਡਾ ਚੱਕਰ ਸੀਗਾ ਉਹ ਘੁਮਾਉਣਾ ਸੀਗਾ, ਜਦੋਂ ਤੁਹਾਨੂੰ ਸ਼ਿਫਾ ਦੇਣੀ ਸੀ ਸਾਡੇ ਕੋਲੇ ਭੇਜਿਆ।
ਹੂੰ। ਹੂੰ। ਸਹੀ ਗੱਲ ਹੈ।
ਸੋ ਸਾਡੇ ਹੱਥ 'ਚ ਕੁਛ ਨਹੀਂ, ਸਾਡੇ ਹੱਥ ਦੇ ਵਿੱਚ ਸਿਰਫ ਦੁਆ ਔਰ ਦਵਾ ਦੋਨੋਂ ਚੀਜ਼ਾਂ ਨੇ।
ਸਹੀ ਗੱਲ। ਠੀਕ ਹੈ ਜੀ। ਠੀਕ ਹੈ।
ਇਨਸ਼ਾਅੱਲਾ ਜੋ ਸਾਡੇ ਕੋਲੇ ਅੱਜ ਤੱਕ ਬੰਦੇ ਲੇਡੀਜ਼ ਜੈਂਟਸ ਜੋ ਵੀ ਪੇਸ਼ੈਂਟ ਆਉਂਦੇ ਨੇ, ਅਲਹਮਦੁਲਿਲਾ ਸੌ ਪਰਸੈਂਟ ਠੀਕ ਹੋ ਕੇ ਜਾਂਦੇ ਨੇ।
ਹਾਂਜੀ। ਠੀਕ ਹੈ ਜੀ।
ਕੋਈ ਸੌ ਚੋਂ ਇੱਕ ਐਸਾ ਹੋਊਗਾ ਜਿਹੜਾ ਜੀ ਸ਼ੂਗਰ ਵਾਲਾ ਖਾਣੀ ਆ ਗੁਲਾਬ ਜਾਮਣਾ, ਤਾਂ ਉਹ ਨਹੀਂ ਠੀਕ ਹੋ ਪਾਉਂਦਾ।
ਹਾਂ ਜੀ। ਹਾਂ ਜੀ, ਉਹਦਾ ਮਤਲਬ ਪਰਹੇਜ਼ ਨਹੀਂ ਰੱਖਣਾ, ਆਪਾਂ ਨੂੰ ਪਤਾ ਹੀ ਹੈ ਨਾ ਵੀ ਉੱਥੇ ਦਵਾਈ ਨੇ ਕੰਮ ਵੀ ਨਹੀਂ ਕਰਨਾ।
ਜੀ ਬਿਲਕੁਲ ਬਿਲਕੁਲ ਸਰ, ਬਿਲਕੁਲ ਬਿਲਕੁਲ।
ਹਾਂਜੀ, ਅਤੇ ਟਾਈਮਿੰਗ ਡਾਕਟਰ ਸਾਹਿਬ ਕੀ ਰਹਿ ਜਾਂਦੀ ਆਪਣੀ ਅਤੇ?
ਟਾਈਮਿੰਗ ਸਰ ਸਾਡੀ ਦਸ ਤੋਂ ਛੇ ਹੈ, ਸੰਡੇ ਵੀ ਓਪਨ ਹੁੰਦਾ, ਪਰ ਹਰ ਮਹੀਨੇ ਦੀ ਪੰਦਰਾਂ ਤਰੀਕ ਨੂੰ ਇਹ ਕਲੋਜ਼ ਹੁੰਦਾ ਸਾਡਾ ਆਫਿਸ ਜੀ।
ਠੀਕ ਹੈ ਜੀ। ਓਕੇ, ਪੰਦਰਾਂ ਤਰੀਕ ਨੂੰ, ਠੀਕ ਹੈ ਜੀ। ਆਪਾਂ ਪਹੁੰਚੇ ਤੇ ਜਿਵੇਂ ਸ਼ਹਿਰ ਮਲੇਰਕੋਟਲਾ ਨਾਲ ਸਾਰਾ ਤੁਹਾਨੂੰ ਆਪਾਂ ਡਾਕਟਰ ਸਾਹਿਬ ਨਾਲ ਗੱਲਬਾਤ ਵੀ ਕਰਾਈ ਆ ਵੀ ਕੀ ਇਹ ਟਰੀਟਮੈਂਟ ਆ, ਕਿੰਨਾ ਕੁ ਮਹਿੰਗਾ ਟਰੀਟਮੈਂਟ ਆ, ਸਾਰਾ ਤੁਹਾਨੂੰ ਆਪਾਂ ਦੱਸਿਆ ਨਾ। ਸੋ ਇਹ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਬਾਕੀ ਕੋਈ ਵੀ ਤੁਹਾਡੀ ਇਨਕੁਆਰੀ ਹੈ, ਕੋਈ ਵੀ ਤੁਸੀਂ ਗੱਲਬਾਤ ਕਰਨੀ ਹੈ, ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਐਨੀ ਟਾਈਮ ਇਹਨਾਂ ਨਾਲ ਕੰਟੈਕਟ ਕਰਕੇ ਨਾ ਆਪਣੀ ਬਿਮਾਰੀ ਦੱਸ ਕੇ ਇਹਨਾਂ ਕੋਲ ਪਹੁੰਚ ਸਕਦੇ ਹੋ। ਬਾਕੀ ਟਾਈਮਿੰਗ ਸਾਰਾ ਕਿੰਨਾ ਨਾ ਵੀ ਇਹਦਾ ਇਲਾਜ ਦਾ ਪੈਸਾ ਸਾਰਾ ਦੱਸਤਾ। ਸੋ ਇਹ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਨਾ, ਤਾਂ ਕਿ ਕਿਸੇ ਦਾ ਭਲਾ ਹੋ ਸਕੇ।